ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਤੁਹਾਡੀ ਆਪਾਂ ਮੰਗ ਪੂਰੀ ਕਰਨ ਲੱਗੇ ਹਾਂ ਜੀ। ਬੂਰੀ ਦੀ ਮੰਗ ਬਹੁਤ ਦਿਨਾਂ ਦੀ ਆਈ ਜਾਂਦੀ ਸੀਗੀ ਤੇ ਬੂਰੀ ਝੋਟੀ ਆਪਾਂ ਲੈ ਕੇ ਆਏ, ਦੂਜਾ ਸੂਆ, ਪਿੰਡ ਅਲਕੜੇ। ਗੱਲਬਾਤ ਬਾਈ ਨਾਲ ਕਰਾਵਾਂਗੇ, ਕਾਫੀ ਵੀਡੀਓ ਆਪਣੇ ਚੈਨਲ ਤੇ ਤੇ ਗੱਲਬਾਤ ਕਰਾਉਣੇ ਆ ਬਾਈ ਨਾਲ, ਤੋਰ ਕੇ ਦਿਖਾਵਾਂਗੇ, ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ ਤੇ ਜਮਾ ਪਿਓਰ ਬੂਰੀ ਹੈ ਜੀ, ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਬਾਈ ਦੀਪੂ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਪੂਰੇ ਵਧੀਆ ਬਾਈ।
ਨੰਬਰ ਬੋਲੋ ਵੀਰੇ।
ਬਾਹਠ ਅੱਠ ਇਕਤਾਲੀ ਦਸ ਇੱਕ ਅਠਤਾਲੀ ਫੋਨ ਨੰਬਰ ਆ ਗਿਆ ਬਾਈ।
ਹੂੰ
ਪਿੰਡ ਅਲਕੜੇ, ਨੇੜੇ ਪਿੰਡ ਭਦੌੜ, ਜੈਨੀਆਂ ਨਾਲ ਸੈਦੋ ਕੇ ਰਹਿ ਗਿਆ ਬਾਈ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ, ਠੀਕ ਆ।
ਅਠਤਾਲੀ ਬਾਈ।
ਤੇ ਦੀਪੂ ਅੱਜ ਆਪਾਂ ਝੋਟੀ ਦਿਖਾਉਣੀ ਆ ਬੂਰੀ।
ਹਾਂ, ਨਗੀਨਾ ਹੀ ਦਿਖਾਉਣਾ ਬਾਈ।
ਠੀਕ ਆ, ਬੂਰੀ ਕਿੰਨੇ ਦਿਨਾਂ ਦੀ ਸੂਈ ਆ ਵੀਰੇ?
ਇਹਨੂੰ ਤਿੰਨ ਕੁ ਦਿਨ ਹੁਣ ਹੋ ਗਏ, ਚੌਥਾ ਦਿਨ ਅੱਜ ਆ।
ਤੀਜਾ ਤੀਜਾ ਚੌਥਾ ਅੱਜ, ਚੌਥਾ ਤਿੰਨ ਦਿਨ ਕੰਪਲੀਟ ਹੋ ਗਏ, ਚੌਥਾ ਦਿਨ ਸ਼ੁਰੂ ਹੋ ਗਿਆ।
ਹਾਂ ਹਾਂ, ਨਾੜੂਆ ਨਾਲ ਆ ਗਾ ਰੇ।
ਠੀਕ ਆ, ਦਿਖਾ ਦਿਆਂ ਨਾੜੂ। ਆਹ ਦੇਖੋ ਜੀ, ਨਾੜੂਆ ਨਾਲ ਇਹਦੇ ਬਸ। ਤੇ ਬਾਕੀ ਦਾ ਗੱਲ ਜਮਾ ਪਿਓਰ ਬੂਰੀ ਆ ਹਨਾ।
ਹਾਂਜੀ ਬਾਈ।
ਤੇ ਕਿੰਨਾ ਬੋਲਾ ਰੈਡੀ ਆ?
ਬੌਲਾ ਇਹ ਥੱਲੇ ਹੋਊਗਾ ਗਿਆਰਾਂ ਕਿਲੋ ਬਾਈ, ਗਿਆਰਾਂ ਤੋਂ ਬਾਰਾਂ ਕਿਲੋ ਹੋਊਗਾ।
ਠੀਕ ਆ। ਤੇ ਬਾਕੀ ਠੀਕ ਆ ਵੀਰੇ, ਮੋਬਾਈਲ ਕੱਢੀ, ਟਾਈਮ ਦਿਖਾਈ ਗਿਆ ਆਪਾਂ ਬਾਈਆਂ ਨੂੰ ਕਿੰਨੇ ਵਜੇ ਦਾ ਆਪਣਾ ਟਾਈਮ ਆ ਵੀਡੀਓ ਬਣਾਉਣ ਦਾ।
ਦਸ ਤਰਤਾਲੀ ਹੋਇਆ ਬਾਈ।
ਆਹ ਦੇਖੋ ਜੀ, ਦਸ ਵੱਜ ਕੇ ਤਰਤਾਲੀ ਮਿੰਟ ਹੋ ਗਏ ਸੁਬਾਹ ਦੇ, ਠੀਕ ਆ ਜੀ।
ਹਾਂਜੀ
ਤੇ ਬਾਕੀ ਦਾ ਚਵਾਈ ਜਮਾ ਸਾਫ ਆ ਤੜਕੇ ਦੀ,
ਹਾਂ ਬਾਈ, ਜਮਾ ਸਾਫ ਆ।
ਜਮਾ ਸਾਫ ਆ। ਤੇ ਹੁਣ ਇਸ ਟਾਈਮ ਕਿੰਨਾ ਬੋਲਾ ਰੈਡੀ ਆ?
ਗਿਆਰਾਂ ਤੋਂ ਬਾਰਾਂ ਕਿਲੋ ਹੋਊਗਾ ਬਾਈ।
ਤੇ ਜਿੱਦੇ ਹੋ ਗਏ ਨੂੰ ਦਸ ਬਾਰਾਂ ਦਿਨ ਸੂਈ ਨੂੰ ਕਿੰਨਾ ਦੁੱਧ ਕਰ ਜੂਗੀ?
ਪੰਦਰਾਂ ਕਿਲੋ ਦੁੱਧ ਖੁੱਲਾ ਦੇ ਦੂਗੀ ਮੌਜ ਨਾਲ, ਆਪਾਂ ਸੋਲਾਂ ਨਹੀਂ ਕਹਿੰਦੇ, ਸਤਾਰਾਂ ਨਹੀਂ,
ਤੇ ਜੇ ਕਿਸੇ ਬਾਈ ਨੇ ਪੰਜ ਹਜ਼ਾਰ ਪਾਦਾ, ਪੰਦਰਾਂ ਸੋਲਾਂ ਚਵਾ ਦਿਓਗੇ ਮੁੜ ਕੇ ਸਾਈ ਪਾਤੀ ਜੇ ਕਿਸੇ ਨੇ ਪਾ ਕੇ ਛੱਡ ਤੇ?
ਚਵਾ ਦਾਂਗੇ ਬਾਈ। ਆਪਾਂ ਚਵਾ ਕੇ ਦੇਵਾਂਗੇ, ਆਪਣੇ ਘਰੋਂ ਚਾਰ ਡੰਗ ਚੋ ਕੇ ਲੈ ਕੇ ਜਾਵੇ, ਅਗਲੇ ਦੇ ਘਰ ਦੀ ਗਾਰੰਟੀ ਅਗਲੇ ਦਾ।
ਠੀਕ ਆ ਵੀਰੇ, ਠੀਕ। ਚਲੋ ਹੁਣ ਕਿੰਨਾ ਚਵਾ ਕੇ ਦੇਵੋਗੇ ਬੋਲਾ?
ਹੁਣ ਗਿਆਰਾਂ ਕਿਲੋ ਚਵਾ ਦਾਂਗੇ।
ਖੋਲ ਲਾ ਫਿਰ, ਤੋਰ ਕੇ ਦਿਖਾਈਏ। ਠੀਕ ਹੈ ਜੀ, ਆਹ ਦੇਖੋ ਨਾੜਾ ਵਗੈਰਾ ਪੂਰਾ। ਤੇ ਬਾਕੀ ਦਾ ਬੂਰੀ ਹੈ ਜੀ ਪਿਓਰ, ਤੇ ਕੱਦ ਕਾਠ ਦਾ ਅੰਤ ਹੀ ਕੋਈ ਨਹੀਂ, ਵੱਡੀ ਝੋਟੀ ਹੈ। ਠੀਕ ਹੈ ਜੀ, ਤੁਸੀਂ ਆਓਗੇ ਲਾਂਭਾ ਨਹੀਂ ਆਉਂਦਾ ਪੂਰਾ ਵੀ ਕੱਦ ਕਾਠ ਕਰਨ ਨੂੰ, ਹਨਾ ਦੀਪੂ?
ਹਾਂ ਬਾਈ,
ਤੇ
ਐਡਾ ਕੱਦ ਘਾਟ ਆ ਯਾਰ, ਮੂਹਰੇ ਫਿਰਦਾ ਆਪਾਂ ਨਹੀਂ ਫਿਰਨਾ। ਇਹ
ਠੀਕ ਹੈ ਵੀਰੇ, ਬਾਕੀ ਦਾ ਪੁੜੇ ਪਾੜੇ ਹਨਾ ਚੌੜੇ ਜੇ ਆਪਾਂ ਗੱਲ ਕਰ ਲਈਏ।
ਪੱਥਰ ਵਰਗੀ ਪਈ ਹੈਗੀ, ਐ ਨੀ ਵੀ ਦੁੱਧ ਨਾ ਟੁੱਟਣ ਵਾਲੀ ਹੈਗਾ ਵੀ ਚੱਲ ਦੁੱਧ ਦੀ ਖਾਰ ਮੰਨੂਗੀ।
ਠੀਕ ਆ, ਠੀਕ ਆ ਜੀ। ਬਾਕੀ ਦਾ ਪਿਓਰ ਪਿਓਰ ਬੂਰੀ ਆ ਹਨਾ, ਥੋੜੀ ਡਰਦੀ ਹਜੇ ਆਈ ਆ।
ਲੇਵੇ ਲੂਵੇ ਦੇ ਆਈ ਗੱਡੀ ਚ ਲਾਹੀ ਆ ਇਹ।
ਠੀਕ ਆ ਵੀਰੇ, ਆਹ ਦੇਖੋ ਜੀ,
ਬਾਕੀ ਕੈਮਰੇ ਤੋਂ ਡਰਦਾ ਹੋਣਾ।
ਨੋ ਐ ਤਾਂ ਪਸ਼ੂ ਨੇ ਕਰਨਾ ਹੀ ਹੁੰਦਾ ਜੀ। ਆਹ ਦੇਖੋ ਤੋਰਾ ਤਾਰਾ ਇੱਕ ਨੰਬਰ, ਤੇ ਥੱਲੇ ਤੁਹਾਨੂੰ ਕਰਾਵਾਂ ਇਹ ਥਣ ਲੇਵਾ ਇਹਦਾ ਚੈੱਕ। ਤੇ ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਆਪਾਂ ਤੁਹਾਨੂੰ ਦਿਖਾਤਾ ਕਿ ਦਸ ਵੱਜ ਕੇ ਤੇਤੀ ਮਿੰਟ ਹੋਇਆ। ਠੀਕ ਆ ਜੀ, ਤੇ ਸਾਰਾ ਦਿਨ ਹਜੇ ਬਾਕੀ ਪਿਆ ਇਹਦਾ। ਛੱਡੋ ਫਿਰ ਬੱਚਾ ਵੀਰੇ, ਕਰਾਈਏ ਧਾਰਾਂ ਚੈੱਕ। ਤੇ ਕੁਆਲਿਟੀ ਪੂਰੀ ਫੁੱਲ ਆ, ਪਿਓਰ ਬੂਰੀ ਆ। ਤੇ ਜੇਰ ਜੂਰ ਓਕੇ ਆ ਵੀਰੇ?
ਜੇਰ ਜੂਰ ਦੀ ਗਾਰੰਟੀ ਹੋਊ ਬਾਈ।
ਠੀਕ ਆ ਵੀਰੇ, ਜੇਰ ਜੂਰ ਦੀ ਗਾਰੰਟੀ ਆ ਬਾਈ ਕਹਿੰਦਾ। ਬੱਚਾ ਚਾਹੁੰਦਾ ਤੁਸੀਂ ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਕੁਆਲਿਟੀ ਦੇਖੋ ਥਣਾਂ ਦੀ, ਥਣ ਕੱਢੇ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਥਣ ਗਧਾਲਿਆਂ ਵਰਗੇ ਆਪਾਂ ਕਹਿ ਸਕਦੇ ਹਾਂ। ਠੀਕ ਆ ਜੀ, ਕਰਿਓ ਚੈੱਕ ਵੀਰੇ, ਮਾਰ ਦੀ ਪੁਤਾਰਾ।
ਤੇ ਬਾਕੀ ਤਾਂ ਫੇਰ ਤੁਹਾਨੂੰ ਦੱਸ ਦਈਏ, ਵੀਡੀਓ ਬਣਾਉਣ ਦਾ ਟਾਈਮ ਆਪਣਾ ਦਸ ਵੱਜ ਕੇ ਤੇਤੀ ਮਿੰਟ ਦਾ ਹੀ ਹੈ ਜੀ। ਪਸਮਾ ਪੂਰਾ ਕਰੇ ਹੈ ਨਾ ਦੀਪੂ?
ਹਾਂ ਬਾਈ,
ਚੱਲ ਮਾਰ ਵੀਰੇ ਧਾਰਾਂ, ਟਾਈਮ ਬਹੁਤ ਲੱਗੀ ਜਾਂਦਾ। ਆਹ ਦੇਖੋ ਜੀ, ਧਾਰਾਂ ਥੱਲੇ ਨਲਕੇ ਵਰਗੀਆਂ।
ਬੌਲਾ ਹੀ ਆ ਬਾਈ ਹਜੇ
ਠੀਕ ਆ ਵੀਰੇ, ਮਗਰਲਿਆਂ ਚੋਂ ਮਾਰੋ।
ਨਾ।
ਠੀਕ ਹੈ, ਮਾਰੀ ਹੋਰ ਧਾਰਾਂ ਮਾਰੀ। ਆਹ ਕਰੋ ਜੀ ਚੈੱਕ। ਠੀਕ ਹੈ ਜੀ, ਤਸੱਲੀ ਤੁਹਾਨੂੰ ਪੂਰੀ ਕਰਾਤੀ ਆ, ਬਾਕੀ ਤਸੱਲੀ ਤੁਸੀਂ ਆਪਦੀ ਆਪ ਕਰ ਲੈਣੀ ਆ ਕੇ।
ਟੁੱਲੂ ਪੰਪ ਹੀ ਆ ਯਾਰ, ਚਵਾਈ ਨੂੰ ਹੱਥ ਵੀ ਨਾ ਲਾਵੇ ਬੰਦਾ ਯਾਰ।
ਬਸ ਬਸ ਵੀਰੇ, ਆਹ ਦੇਖੋ ਜੀ, ਧਾਰਾਂ ਅੱਠ ਦਸ ਦੀ ਮਾਰੀਆਂ ਤੇ ਨਾਲ ਹੀ ਦੁੱਧ ਤੁਰਿਆ ਜਾਂਦਾ। ਠੀਕ ਹੈ ਜੀ, ਤੇ ਮਗਰ ਆ ਗਿਆ ਕੱਟਾ ਹਨਾ।
ਹੂੰ ਹਾਂਜੀ ਬਾਈ,
ਤੇ ਦੁੱਧ ਕਿੰਨਾ ਕੱਢ ਦੂੰ ਦੁਬਾਰਾ ਫੇਰ ਦੱਸ ਦੇ।
ਦੁੱਧ ਬਾਈ ਪੰਦਰਾਂ ਕਿਲੋ ਦੇ ਦੂ ਜੇ ਸੇਵਾ ਕਰੂਗਾ ਬੰਦਾ।
ਪੰਦਰਾਂ ਕਿਲੋ।
ਹਾਂ, ਆਪਣੇ ਘਰੇ ਗਿਆਰਾਂ ਤੋਂ ਬਾਰਾਂ ਕਿਲੋ ਹੁਣ ਜੋਕ ਕੇ ਲੈ ਕੇ ਜਾਵੇ ਬੰਦਾ।
ਠੀਕ ਆ, ਤੇ ਠੀਕ ਆ, ਜੋਕ ਕੇ ਲੈ ਕੇ ਜਾਵੇ। ਆਹ ਦੇਖੋ ਪਸਮਾ ਚਾਹੀ।
ਕੋਈ ਐ ਨਾ ਸਮਝੇ ਟਾਈਮ, ਆਪਾਂ ਤੈਨੂੰ ਟਾਈਮ ਵੀ ਦਿਖਾਤਾ ਸਾਰਾ ਵੀਡੀਓ 'ਚ, ਠੀਕ ਹੈ ਨਾ?
ਠੀਕ ਆ ਵੀਰੇ, ਠੀਕ ਆ ਵੀਰੇ।
ਹਾਂ,
ਤੇ ਵੱਡੀ ਝੋਟੀ ਆ ਬਾਕੀ ਤੇ ਖੜੀ ਨਾਲ।
ਫੁੱਲ ਵੱਡੀ ਆ ਬਾਈ, ਕੱਦ ਕਾਠ ਨਹੀਂ ਕੋਈ ਘਾਟ ਹੁੰਦੀ।
ਦੇਖੋ ਜੀ, ਤੇ ਆਪਾਂ ਦੋ ਮੱਝਾਂ ਵਰਗੀ ਕਹਿ ਸਕਦੇ ਹਾਂ ਹਨਾ।
ਹਾਂ
ਤੇ ਮਗਰ ਕੱਟਾ ਆ ਗਿਆ।
ਹਾਂ, ਮਗਰ ਕੱਟਾ।
ਤੇ ਡਿਮਾਂਡ ਵੀਰੇ ਦੀਪੂ ਹੋਊਗੀ ਜਮਾ ਜਾਇਜ਼?
ਡਿਮਾਂਡ ਇਹਦੀ ਫੋਨ ਤੇ ਹੋਊਗੀ ਬਾਈ, ਜਮਾ ਜਾਇਜ਼, ਗੱਡੀ ਚੜਾਉਣ ਵਾਲੀ ਕਰਨੀ।
ਠੀਕ ਆ, ਤੇ ਦੁੱਧ ਇਹਨੇ ਕਾਢ ਦੇਣਾ ਪੰਦਰਾਂ ਕਿਲੋ ਹੈ।
ਹਾਂ ਬਾਈ, ਹਾਂ।
ਠੀਕ ਆ, ਤੇ ਮਗਰ ਆ ਗਿਆ ਕੱਟਾ, ਪਿੰਡ ਅਲਕੜੇ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਹਿਸੀਲ ਤਪਾ ਤੇ ਨੇੜੇ ਭਦੌੜ ਬਾਈਆਂ ਦੇ।
ਤਪਾ ਨੇੜੇ ਪਿੰਡ ਭਦੌੜ ਆ।
ਤੇ ਨੰਬਰ ਬਾਈ ਦਾ ਹੈਗਾ ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।